ਸਤਿਕਾਰਯੋਗ ਸਾਥ ਸਗੇ ਜੀ ਮੇਰੇ ਮੁਸਲਮ ਭਰਾਵੋ ਵਾਇਬ ਜੀ ਦਾ ਖਲਸਾ ਵਾਇਬ ਜੀ ਦੀ ਫਤਿਹ ਸਲਾਮ ਅਲੈਕਮ ਵਾਲੇਕੁਮ ਸਲਾਮ ਇਹ ਮੈਂ ਨਹੀਂ ਠੀਕ ਸਮਝਦਾ ਮਿਆਉ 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 ਸਲਾਮ ਅਲੈਕਮ ਵਾਲੇਕੁਮ ਇਹ ਤਾਂ ਗੱਲ ਹੋਈ ਨਾ ਇਹ ਮੇਰਾ ਮਤਲਬ ਆਪਾ ਸਾਧ ਹੈ ਅਰੇ ਬੀਜਪੀ ਆਰਐਸਐਸ ਦੇ ਥੱਲੇ ਤਾਂ ਨਹੀਂ ਲੱਗੇ ਹੈਗੇ ਸਵਾਗਤ ਮੈਂ ਆਪ ਜੀ ਦੇ ਪਾਸ ਆਇਆ ਤੇ ਜਿਹੜੇ ਇਲੈਕਸ਼ਨ ਐ ਇਸ ਵਾਰੀ ਹੋ ਰਹੀ ਐ ਇਹਨਾਂ ਨਿਕਸ਼ਣਾਂ ਨੇ ਇੰਡੀਆ ਦੀ ਤਕਦੀਰ ਬਦਲ ਦੇਣੀ ਐ ਜੇ ਮੋਦੀ ਤੇ ਬੀਜਪੀ ਤੇ ਆਰਐਸਐਸ ਇੱਕ ਵਾਰੀ ਫੇਰ ਜਿੱਤ ਜਾਣ ਦੂਜੀ ਚੀਜ਼ ਹੈ ਜੇ ਆਪਾਂ ਕਾਂਗਰਸ ਪਾਰਟੀ ਨੂੰ ਕਹੀਏ ਤੇ ਉਹ ਸਾਡੀ ਹੈ ਮੇਰੇ ਮੁਤਾਬਿਕ ਉਹ ਸਾਡੀ ਨਹੀਂ ਹੈ ਜੋ ਕਰਕੇ ਬਬਰੀ ਮਸਜਦ ਖੋਲਣ ਦੇ ਲਈ ਰਜੀਵ ਗਾਂਧੀ ਨੇ ਚਾਬੀਆਂ ਦਿੱਤੀਆਂ ਸੀ ਤੇ 1992 ਦੇ ਵਿੱਚ ਜਦੋਂ ਬਬਰੀ ਮਸਜਦ ਨੂੰ ਸ਼ਹੀਦ ਕੀਤਾ ਹਿੰਦੁਸਤਾਨ ਦਾ ਵਜ਼ੀਰ ਆਜ਼ਮ ਪ੍ਰਾਈਮ ਮਿਨਿਸਟਰ ਨਲਸਮਰਾਉ ਸੀ ਕਾਂਗਰਸ ਪਾਰਟੀ ਤੋਂ ਉਹ ਭਾਜਪਾ ਤੇ ਅਲਕਹਰਬਾਨੀ ਤੇ ਇਹੋ ਜੇ ਬਦਮਾਸ਼ਾਂ ਨੂੰ ਰੋਕਦਾ ਸੀ ਕਿ ਬਬਰੀ ਮਸਜਿਦ ਨੂੰ ਨਹੀਂ ਸੀ ਇਜ਼ਤ ਕਰਨਾ ਪਰ ਨਲਸਮਰਾਉ ਨੇ ਇਹੋ ਜੀ ਗਨ ਨਹੀਂ ਕੀਤੀ ਹਾਂ ਅਜਨਾਂ ਹੋ ਲੱਗੇ 1 ਮਿੰਟ ਵਸ ਅਜਨਾਂ ਹੋ ਲੱਗੇ ਰੱਤ ਤੋਂ ਵੀ بڑے ਜੀਵ ਆਦਮੀ ਹੋ ਪਤਾ ਨਹੀਂ ਕੋਈ ਮੈਂ ਤਾਂ ਜੰਗ ਹੈ ਯਾਰ ਮੈਨੂੰ ਮਾਫੀ ਚਾਹੀਦੀ ਓਤੀ ਯਾਰ ਅਜਨਾਂ ਹੋ ਲੱਗੇ ਤੁਹਾਡੇ ਕੋਲੇ ਨਾਲੇ ਮੈਨੂੰ ਬਲਾਤ ਆ ਅਜਨਾਂ ਹੋ ਲੱਗੇ 1 ਮਿੰਟ ਵਸ ਜੀ ਅਜਨਾਂ ਹੋ ਜਾਂਦੋ ਪਹਿਲਾਂ ਬਣਾਉਂਦੇ ਨਹੀਂ ਸਾਰੀ ਖੀਰ ਖਰਾਬ ਕਰ ਦਿੰਦੇ ਤੁਸੀਂ ਸੋਰੀ ਚਲੋ ਹੋ ਗਈ ਜੀ ਹੋ ਵੀ ਹੋ ਗਈ ਸੋ ਮੈਂ ਸ਼ੁਰੂ ਕਰਦਾ ਕਿ ਜਦੋਂ ਬਬਰੀ ਮਸਜਿਦ ਨੂੰ ਸ਼ਹੀਦ ਕੀਤਾ ਉਸ ਵਕਤ ਕਾਂਗਰਸ ਦਾ ਪ੍ਰਾਈਮ ਮਿਨਿਸਟਰ ਵਜ਼ੀਰ-ਏ-ਆਜ਼ਮ ਨਰਸਿਮਹਾ ਰਾਓ ਸੀ ਜੇ ਕਾਂਗਰਸ ਪਾਰਟੀ ਤੇ ਨਰਸਿਮਹਾ ਰਾਓ ਚਾਹੁੰਦੇ ਕਿ ਭਾਜਪਾ ਤੇ ਅਰਸ਼ ਸੈਲਕੇ ਅਡਵਾਨੀ ਬਬਰੀ ਮਸਜਿਦ ਨੂੰ ਨਾ ਸ਼ਹੀਦ ਕਰ ਦੇ ਤਾ ਪ੍ਰਾਈਮ ਮਿਨਿਸਟਰ ਵਜ਼ੀਰ ਆਜ਼ਮ ਕਰ ਸਦਾ ਸੀ ਪਰ ਜਦੋਂ ਰਜੀਵ ਗਾਂਧੀ ਨੇ ਕਾਂਗਰਸ ਦੇ ਪ੍ਰਾਈਮ ਮਿਨਿਸਟਰ ਨੇ ਪਹਿਲਾਂ ਛਾਬੀਆਂ ਦੇ ਦਿੱਤੀਆਂ ਸੀ ਕਿ ਭਪਰੀ ਮਸਨ ਨੂੰ ਖੋਲ ਦਿਓ ਫਿਰ ਨਰਸਿਮਹਾ ਰਾਓ ਉਹ ਕਿਵੇਂ ਕਾਂਗਰਸ ਪਾਰਟੀ ਤੋਂ ਉਲਟ ਜਾ ਸਦਾ ਸੀ ਅੱਜ ਪ੍ਰੋਪਾਗੈਂਡਾ ਹੋ ਰਿਹਾ ਹੈ ਕਿ ਭਾਜਪੀ ਆਰਐਸਐਸ ਰੋਕਣ ਦੇ ਲਈ ਕਾਂਗਰਸ ਰਿਵੋਟ ਪਾਉ ਕਿਹੜੇ ਮੂਹ ਦੇ ਨਾਲ ਅਸੀਂ ਕਾਂਗਰਸ ਰਿਵੋਟ ਪਾਦਾਂਗੇ ਜਿਹੜੀ ਸਾਜ਼ਿਸ਼ ਦੇ ਵਿੱਚ ਸੀ ਜਿਹੜੀ ਬਬਰੀ ਮਸਜਿਦ ਦੀ ਸ਼ਹਾਦਤ ਨੂੰ ਰੋਕ ਸਹਦੀ ਸੀ ਪਰ ਉਸ ਨੇ ਨਹੀਂ ਰੋਕਿਆ ਸੋ ਸਤਕਾਰਯੋਗ ਸਾਥ ਸੰਗਜੇ ਸਾਡੀ ਪਾਰਟੀ ਹੈ ਜਿਹੜੀ ਹਮੇਸ਼ਾ ਕੱਟਗਿੰਤਿਆਂ ਦੇ ਲਈ ਬੋਲਦੀ ਹੈ ਕਰਦੀ ਹੈ ਐਕਸ਼ਨ ਕਰਦੀ ਹੈ ਅਸੀਂ ਬਬਰੀ ਮਸਜਿਦ ਦੇ ਲਈ ਯੂਪੀ ਜਾ ਕੇ ਗ੍ਰਿਫਤਾਰ ਹੋਏ ਬਹੁਤ ਸਾਡੇ ਤੇ ਜੋੜ ਲੱਗਿਆ ਕਿ ਤੁਸੀਂ ਨਹੀਂ ਜਾਣਾ ਪਰ ਸਾਡੀ ਮਜਬੂਰੀ ਸੀ ਕਿ ਪਹਿਲਾਂ ਕਾਂਗਰਸ 파ਕੀ ਤੇ ਹਿੰਦੂਤਵਾ ਬੀਜੇਪੀ ਨੇ ਰੱਖ ਕੇ ਸਾਡੇ ਦਰਬਾਰ ਸਾਹਿਬ ਨੂੰ ਟਾਇਆ 1984 ਦੇ ਵਿੱਚ ਸ਼ਹੀਦ ਕੀਤੇ ਕਾਲ ਤਗਤ ਸਾਹਿਬ ਸਾਡੇ ਲੀਡਰ ਸਰ ਜਨੈਲ ਸਿੰਘ ਪਿੰਡਾ ਵਾਲੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਫੇਰ ਮੇਰਾ ਮਤਲਬ ਹੈ ਅਸੀਂ ਕਾਂਗਰਸ ਤੇ ਬੀਜੇਪੀ ਦੇ ਉੱਤੇ ਕਿਵੇਂ ਇਤਬਾਰ ਕਰ ਸਕਦੇ ਹਾਂ ਇਹ ਸਮਝਦੇ ਐ ਕਿ ਜੇ ਹਿੰਦੁਸਤਾਨ ਦੇ ਵਿੱਚ ਬਹੁ ਗਿਣਤੀ ਹਿੰਦੂਆਂ ਦੀ ਹੈ ਫਿਰ ਨਾ ਕਾਂਗਰਸ ਨਾ ਭਾਜਪਾ ਆਰਐਸएस ਸਾਡੀ ਘੱਟ ਗਿਣਤੀਆਂ ਦੇ ਲਈ ਖੜ੍ਹ ਸਕਦੇ ਐ ਚੋਕ ਕਰਕੇ ਹਕੂਮਤ ਦੇ ਵਿੱਚ ਆਉਣ ਦੇ ਲਈ ਇਹਨਾਂ ਨੂੰ ਬਹੁ ਗਿਣਤੀ ਹਿੰਦੂ ਦੀ ਲੋੜ ਹੈ ਅੱਜ ਪ੍ਰਾਇਮਨਸਟਰ ਮੋਦੀ ਕੀ ਪ੍ਰੋਪਗੈਂਡਾ ਕਰਦਾ ਕਰ ਰਿਹਾ ਹੈ ਕਿ ਅਸੀਂ ਰਾਮ ਮੰਦਰ ਦੀ ਉਸਾਰੀ ਕਰ ਦਿੱਤੀ ਹੈ ਤੇ ਸਾਰੇ ਹਿੰਦੂ ਸੰਨ ਮੋਟਾ ਪਉਣ ਇੱਕ ਕਾਨੂੰਨ ਦੇ ਖਿਲਾਫ ਹੈ ਔਰ ਸਭ ਜਾਣ ਦੇ ਖਿਲਾਫ ਹੈ ਕਿਉਂ ਕਰਕੇ ਮੋਲ ਕਜੇਤਾ ਤਰੰਗਨਰ ਪਾਕ ਮੋਲਕ ਅਸੀਂ ਤਰੰਤੇ ਜਨਾ ਦੇ ਉੱਤੇ ਵੋਟ ਨਹੀਂ ਮੰਗ ਸਕਦੇ ਪਰ ਇਹ ਲੋਕ ਇਹ ਸਮਝਦੇ ਆ ਕਿ ਸਾਡਾ ਮੋਲਕ ਹੈ ਇਹਨਾਂ ਦਾ ਮੈਨੀਫੈਸਟੋ ਕਹਿੰਦਾ ਹੈ ਕਿ ਜੇ ਭਾਜਪਾ আর এসএস জিত ਗਈ ਇੰਡੀਆ ਦਾ ਨਾਂ ਹਟਾ ਕੇ ਇਸ ਦਾ ਨਾਂ ਇੰਡੀਆ ਪਾ ਦੇ ਭਾਰਤ ਪਾ ਦੇਣਾ ਹੈ ਤੇ ਉਸ ਤੋਂ ਬਾਅਦ ਇਸ ਇੰਡੀਆ ਨੂੰ ਹਿੰਦੂ ਰਾਸ਼ਟਰ ਬਣਾ ਦੇਣਾ ਜਿਹਦੇ ਵਿੱਚ ਕਿਸੇ ਘੱਟ ਗਿਣਤੀ ਮੁਸਲਮਾਨ ਸਾਈ ਸਿੱਖ ਜੈਨੀ ਦਾ ਕੋਈ ਉੱਥੇ ਹੱਥ ਨਹੀਂ ਆਊਗਾ ਇਹੋ ਜੀ ਚੀਜ਼ ਨੂੰ ਜੇ ਆਪਾਂ ਸਹਿਜ ਮੰਗੇ ਤਾਂ ਮੇਰਾ ਮਤਲਬ ਹੈ ਹੁਣ ਵੋਟਰਾਂ ਦਾ ਟਾਈਮ ਹੈ ਇਹ ਜੰਗ ਦਾ ਟਾਈਮ ਹੈ ਪਿਛਲੇ ਮੌਕਿਆਂ ਦੇ ਵਿੱਚ ਹਥਿਆਰਾਂ ਦੇ ਨਾਲ ਜੰਗ ਜਿੱਤੀ ਜਾਂਦੀ ਸੀ ਪਰ ਅੱਜ ਜਦ ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਸਿਰਫ ਬਟਨ ਆਪਣੇ ਸਾਡਾ ਚੋਣ ਨਿਸ਼ਾਨ ਹੁਣ ਮਿਲ ਚੁੱਕਿਆ ਇੱਕ ਬਾਲਟੀ ਹੈ ਜਿਵੇਂ ਪਹਿਲਾਂ ਬਾਲਟੀ ਸੀਗੀ ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਐਤ ਕੀ ਵਾਰੀ ਖਾਲੀ ਦਾ ਨੰਬਰ ਸਰ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ ਬਹੁਤ ਜ਼ਰੂਰੀ ਹੈ ਜੇ ਲੋਕਾਂ ਨੇ ਵਾਦੇ ਕੀਤੇ ਮੋਦੀ ਨੇ ਕਿ ਕਰ ਕਰ ਮੈਂ ਨੌਕਰੀ ਦੇਣੀ ਹੈ ਮੈਂ ਮਲੇਰ ਕੋਟਲੇ ਦੇ ਪਿੰਡਾਂ 'ਚ ਗਿਆ ਉੱਥੇ ਮੈਨੂੰ ਦੱਸਿਆ ਗਿਆ ਕਿ ਕੋਈ ਵੀ ਮੁਸਲਮਾਨ ਦੇ ਕੋਲੇ ਸਰਕਾਰੀ ਨੌਕਰੀ ਨਹੀਂ ਹੈ ਇਹ ਕੀ وجہ ਹੈ ਜੇ ਦੇਸ਼ ਤਰਨਰਪੱਖ ਹੈ ਤਾਂ ਫਿਰ ਸੈਂਟਰ ਦੀ ਪੰਜਾਬ ਦੀ ਗਵਰਨਮੈਂਟ ਦੀ ਡਿਊਟੀ ਬਣਦੀ ਹੈ ਕਿ ਮੁਸਲਮਾਨ ਨੂੰ ਵੀ ਆਪਣਾ ਹੱਕ ਦਿੱਤਾ ਜਾਵੇ ਪਰ ਕਿਉਂ ਕਰਕੇ ਅੱਜ ਹਨੇਰੀ ਬਗੀ ਹੋਈ ਹੈ ਹਿੰਦੂਤਵਾਦੀ ਇਸ ਕਰਕੇ ਕਟਨੀਤੀ ਨੂੰ ਕੋਈ ਪਛਾਣ ਨਹੀਂ ਰਿਹਾ ਇਹ ਮੋਦੀ ਦੀ ਹਿੰਮਤ ਪਈ ਹੈ ਇਹਨੇ ਬਿਆਨ ਦੇ ਦਿੱਤਾ ਹੈ جہا بھی سکھ آزادی کی جی گل کرے گا بے شک وہ ہندوستان ہوشک وہ باہر ملک ہوتا اس گولی نار مار دینگیاں اس پالسی کے لیے اپنے ہردیپ سنگھ نجر نینیڈا دن مار دیا گیا رکو دمنگ ملک نے ਕੈਨੇਡਾ ਦੇ ਵਿੱਚ ਮਾਰ ਦਿੱਤਾ ਗਿਆ ਸੁਖਦੋਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ ਗਿਆ ਬ੍ਰਿਟਾਨੀਆ ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਿਆ ਗਿਆ ਪਾਕਿਸਤਾਨ ਦੇ ਵਿੱਚ ਸਾਡਾ ਲੀਡਰ ਪਰਮਜੀਤ ਸਿੰਘ ਪੰਜਵੜ ਪਾਤ ਹੈ ਲਖਬੀਰ ਸਿੰਘ ਰੋਡੇ ਮਾਰਤਾ ਹੈ ਹਰਿਆਣੇ ਦੇ ਵਿੱਚ ਸਾਡਾ ਲੀਡਰ ਦੀਪ ਸਿੰਘ ਸਿੱਧੋ ਐਕਸੀਡੈਂਟ ਦਿਖਾ ਕੇ ਮਾਰ ਦਿੱਤਾ ਗਿਆ ਇੱਥੇ ਪੰਜਾਬ ਦੇ ਵਿੱਚ ਬੁਸੇਵਾਨ ਮਾਰ ਦਿੱਤਾ ਗਿਆ ਮੇਰਾ ਮਤਲਬ ਹੈ ਕਿ ਇਹ ਪ੍ਰਾਈਮ ਮਿਨਿਸਟਰ ਨੇ ਕਹਿੰਦਾ ਹੈ ਕਿ ਅਸਲ ਕੀਤੇ ਹੈ ਕਤਲ ਤੁਹਾਨੂੰ ਪਤਾ ਹੈ ਕਤਲ ਕਰਨਾ ਇੱਕ ਜੁਰਮ ਹੈ ਤੁਹਾਨੂੰ ਇਹ ਵੀ ਪਤਾ ਹੈ ਕਿ ਜੇ ਤੁਸੀਂ ਕਤਲ ਕਰੋਗੇ ਤੁਹਾਡੇ ਉੱਤੇ 302 ਦਫਾ ਲੱਗੋਗੇ ਇਹ ਬਿਲਕੁਲ ਤੁਸੀਂ ਯਕੀਨ ਰੱਖੋ ਸਾਡੇ ਤੇ ਕਿ ਜੇ ਅਸੀਂ ਰਹਿ ਜਿਉਦੇ ਤੇ ਜੇ ਅਸੀਂ ਗਏ ਜਿੱਤੇ ਤੇ ਇਸ ਨੂੰ ਹੱਥ ਕੜੀਆਂ ਲਗਵਾ ਕੇ ਜਿਨ੍ਹਾਂ ਨੇ ਸਿੱਖਾਂ ਨੂੰ ਮਾਰ ਕੇ ਇਨਸਾਫ ਕੀਤਾ ਕਿ ਅਸੀਂ ਮਾਰੇ ਅਮਰੀਕਾ ਦੇ ਵਿੱਚ ਪੰਨوں ਨੂੰ ਮਾਰਨਾ ਸੀ ਪਰ ਅਮਰੀਕਾ ਦੀ ਖੁਫੀਆ ਏਜੰਸੀ ਨੂੰ ਪਹਿਲਾਂ ਪਤਾ ਲੱਗ ਗਿਆ ਉਨਾਂ ਨੇ ਪਤਾ ਕਰਕੇ ਪਤਾ ਕਰ ਲਿਆ ਕਿਹੜੇ ਕਿਹੜੇ ਅਫਸਰ ਸੀਗੇ ਜਿਨ੍ਹਾਂ ਨੇ ਮਾਰਨਾ ਸੀਗਾ ਇੱਕ ਤਾਂ ਇਥੋਂ ਦਾ ਗ੍ਰਹਿ ਵਜ਼ੀਰ ਹੈ ਅਮਿਤ ਸ਼ਾ ਇਥੋਂ ਦਾ ਹੈ ਵਿਦੇਸ਼ੀ ਮਾਮਲਿਆਂ ਦਾ ਵਜ਼ੀਰ ਜੈ ਸ਼ੰਕਰ ਇਥੋਂ ਦਾ ਸਕਿਉਰਿਟੀ ਐਡਵਾਈਜ਼ਰ ਜੀਤੋ ਇਹ ਜੀਤ ਜੋੜ ਇਹ ਸਾਰਿਆਂ ਨੇ ਰੋ ਦੇ ਡਾਇਰੈਕਟਰ ਨੇ 스미త్ ਗੋਇਲ ਜਿਹੜਾ ਪਹਿਲਾ ਡਾਇਰੈਕਟਰ ਹੈ ਇਹ ਸਾਰੇ ਅਮਰੀਕਾ ਦੇ ਹੱਥ ਦੇ ਵਿੱਚ ਆ ਗਏ ਹੈ ਤੇ ਜੇ ਅਸੀਂ 13 ਸਿੱਟਾਂ ਤੇ ਹੁਣ ਪੰਜਾਬ ਦੇ ਵਿੱਚ ਲੜ ਰਹੇ ਹੈ ਜੇ ਤੁਸੀਂ ਸਾਰੇ ਖੋ ਕੇ ਅਕਾਲੀ ਦਾ ਲਗਰ ਸਰਦੋ ਪਾਰਲੀਮੈਂਟ ਦੇ ਵਿੱਚ ਭੇਜੋਗੇ ਤੇ ਹਰੇਕ ਕੱਟ ਬਿੰਤੀ ਦਾ ਦੁੱਪ ਉੱਤੇ ਬੋਲਿਆ ਜਾਊਗਾ ਅੱਜ ਛੱਤੀਸਗੜ੍ਹ ਦੇ ਵਿੱਚ ਜਿਹੜੇ ਐਸਾਈ ਹੈ ਉਹ ਹੈਗੇ ਹੈ ਟ੍ਰਾਈਬਲਸ ਉਹ ਹੈਗੇ ਹੈ ਇਹਨਾਂ ਨੂੰ ਕੀ ਕਹਿੰਦੇ ਆ ਆਦਿਵਾਸੀ ਉਹਨਾਂ ਨੂੰ ਮਾਰਿਆ ਜਾ ਰਿਹਾ ਹੈ ਮਨੀਪੁਰ ਦੇ ਵਿੱਚ ਐਸਾਈਆਂ ਨੂੰ ਮਾਰਿਆ ਜਾ ਰਿਹਾ ਹੈ ਸਾਰੇ ਪਾਸੇ ਕਸ਼ਮੀਰ ਦੇ ਵਿੱਚ ਇਹੋ ਜਿਹੇ ਜ਼ਬਰਕੁਨੂਨ ਲਗਾਏ ਐ ਐਸਪਾ ਜਿੱਦੇ ਇੱਕ ਫੌਜ ਕਿਸੇ ਨੂੰ ਵੀ ਗੋਲੀ ਮਾਰ ਸਕਦੀ ਐ ਕਿਸੇ ਦੇ ਨਾਲ ਜ਼ਬਰਦਨਾਹ ਕਰ ਸਕਦੀ ਐ ਕਿਸੇ ਨੂੰ ਫੜ ਕੇ ਗਾਇਬ ਕਰ ਸਕਦੀ ਐ ਸੁਪਰੀਮ ਕੋਰਟ ਦੇ نیچے ਸਰਦਾਰ ਐ ਸੁਪਰੀਮ ਕੋਰਟ ਵੀ ਤੁਹਾਨੂੰ ਪਤਾ ਐ ਚੁੱਪ ਕੇ ਚੀ ਬੈਠੀ ਐ ਜਦੋਂ ਬਬਰੀ ਮਸਜਦ ਦਾ ਫੈਸਲਾ ਹੋਣਾ ਸੀ ਗਗੋਈ ਚੀਫ ਜਸਟਿਸ ਸੁਪਰੀਮ ਕੋਰਟ ਦਾ ਸੀ ਤੁਹਾਨੂੰ ਸ਼ਾਇਦ ਪਤਾ ਨਹੀਂ ਉਸ ਨੇ ਖੇਡਾ ਨਹੀਂ ਇੱਕ ਬੀਬੀ ਦੇ ਨਾਲ ਕਰਤੀ ਸੀ ਉਹ ਬੀਬੀ ਪੁਲਿਸ ਦੇ ਕੋਲ ਗਈ ਪੁਲਿਸ ਕਹਿੰਦੀ ਅਸੀਂ ਚੀਫ ਜਸਟਿਸ ਦੇ ਖਿਲਾਫ ਦਰਜ ਨਹੀਂ ਕਰ ਸਕਦੇ ਪਰ ਫੇ روڑا انہا پہ گیا سپریم کورٹ نے اپنی کمیٹی بنائی کی اسی پتا کر آگے جیڑی بی بی دے ہوتے ظلم ہویا ہویا سے وہ سپریم کورٹ دی کمیٹی دے کڑے گئی وہ کہ میری پت لائی ہے چیف جسٹس نے میرا وکیل تسی اتھے حاضر کرو قانون دے مطابق جیڑا بھی ਆਦਮੀ ਦਾ ਬੀਬੀ ਇਨਸਾਫ ਮੰਗੇ ਉਹਦੇ ਮੁਤਾਬਕ ਵਕੀਲ ਉੱਥੇ ਹੋਣਾ ਚਾਹੀਦਾ ਪਰ ਸੁਪਰੀਮ ਕੋਰਟ ਦੀ ਕਮੇਟੀ ਨੇ ਕਹਿਤਾ ਕਿ ਨਹੀਂ ਤੇਰਾ ਵਕੀਲ ਨਹੀਂ ਆਊਗਾ ਫਿਰ ਸੁਪਰੀਮ ਕੋਰਟ ਨੇ ਫੈਸਲਾ ਕਰਤਿਆ ਕਿ ਯੋਧਿਆ ਦੇ ਵਿੱਚ ਜਿਹੜਾ ਰਾਮ ਮੰਦਰ ਹੈ ਉਹ ਬਣੂਗਾ ਉਸ ਤੋਂ ਬਾਅਦ ਗਗੋਈ ਨੂੰ ਰੱਜਿਆ ਸਭਾ ਦੀ ਸੀ 6 ਸਾਲ ਦੇ ਲਈ ਪਾਰਲੀਮੈਂਟ ਦਾ ਮੈਂਬਰ ਬਣਾਇਆ ਗਿਆ ਇੱਥੇ ਤੁਸੀਂ ਸੁਣਦੇ ਹੋ ਮੈਂ ਸੁਪਰੀਮ ਕੋਰਟ ਦੀ ਗੱਲ ਕਰ ਰਿਹਾ ਜਿੱਥੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਪਰ ਇਨਸਾਫ ਨਹੀਂ ਦਿੱਤਾ ਬਬਰੀ ਮਸਜਿਦ ਨੂੰ ਸ਼ਹੀਦ ਹੋਈ ਨੂੰ ਉਹਦੇ ਉੱਤੇ ਰਾਮ ਮੰਦਰ ਬਣਾ ਕੇ ਸੁਪਰੀਮ ਕੋਰਟ ਨੇ ਰਾਜ ਮੰਂਦਰ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਤੇ ਚੀਫ ਜਸਟਿਸ ਨੇ ਵੱਡੀ ਛਗੀ ਉਹ ਰਜੇ ਸਭਾ ਦਾ ਮੈਂਬਰ ਆ ਜਾਏਗਾ ਜੇ ਤੁਸੀਂ ਮੈਨੂੰ ਦਿੱਲੀ ਪੇਜੋਗੇ ਮੈਂ ਉਸ ਗਗੋਈ ਨੂੰ ਮਿਲੂਗਾ ਤੁਹਾਨੂੰ ਪੁੱਛੂਗਾ ਕਿ ਤੂੰ ਰਿਸ਼ਵਤ ਖਾ ਕੇ ਤੂੰ ਇਹ ਫੈਸਲਾ ਕੀਤਾ ਸੋ ਸਾਥ ਸੰਗਤ ਜੀ ਇਹ ਗੱਲਾਂ ਛੋਟੀਆਂ ਮੋਟੀਆਂ ਨਹੀਂ ਹੈ اے بہت وڈیا گلا اس بی جے پی نے کر دیتی ہی ہی ہے تھے ایک میڈیکل کالیج بننا پر یہ اجازت آم ہاں پارٹی نہیں دے رہی اسی پورا جور پارلمنٹ دے بچ لا رہے ہیں کہ اے تھے میڈیکل کالیج بن جے تے تھے فارسی پڑھائی جاوے اے اسی بلکل یقیناً منو بہت باری سفارش کیتی ہے ਤੇ ਅਸੀਂ ਲੱਖ ਦਵਾਂਗੇ ਫਿਰ ਅਸੀਂ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਭੁੱਲੇ ਨਹੀਂ ਜਿਨ੍ਹਾਂ ਨੇ ਸਾਡੇ ਸੈਭਜਾਦਿਆਂ ਦੇ ਲਈ ਹਾਂ ਦਾ ਨਾਰਾ ਮਾਰਿਆ ਸੀ ਕਦੇ ਸਿੱਖ ਕੋਈ ਭੁੱਲ ਨਹੀਂ ਸਕਦਾ ਉਹਦੇ ਲਈ ਸ਼ਾਇਦ ਤੁਹਾਨੂੰ ਪਤਾ ਨਹੀਂ ਅਸੀਂ ਇੱਥੇ ਇਮਾਰਤ ਬਣਾ ਰਹੇ ਹਾਂ ਮਲੇਰ ਕੋਟਲੇ ਦੇ ਵਿੱਚ ਆਪਣੇ ਮੁਹੰਮਦ ਸ਼ੇਰਖਾਨ ਦੇ ਲਈ ਤੇ ਮੈਂ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਜਿਹੜੇ ਇਨਸਾਫ ਦੇ ਹੱਕ ਦੇ ਵਿੱਚ ਹੈ ਸਾਰੀ ਦੁਨੀਆ ਨੂੰ ਅਪੀਲ ਕਰਦੇ ਕਿ ਸ਼ੇਰ ਮੁਹੰਮਦ ਖਾਨ ਦੀ ਇਮਾਰਤ ਬਣਾਉਣ ਦੇ ਲਈ ਸਾਨੂੰ ਪੂਰੀ ਤਰ੍ਹਾਂ ਅਮਦਤ ਕਰਨ ਪੈਸਾ ਵੀ ਭੇਜੋ ਸਾਰੀਆਂ ਚੀਜ਼ਾਂ ਭੇਜੋ ਜਿਹੜਾ ਪਤਾ ਲੱਗੇ ਕੀ ਸਿੱਖ ਜੋ ਸਾਂਹੇ ਜੇ ਤੇ ਹੋਇਆ ਉਹ ਕਦੇ ਭੁੱਲਦਾ ਨਹੀਂ ਹੈ ਸੋ ਅਸੀਂ ਇਹ 12 ਸ਼ੁਰੂ ਕਰ ਦਿੱਤੀ ਹੈ ਔਰ ਇਸ ਨੂੰ ਬਣਾ ਕੇ ਅਸੀਂ ਕਰਨਾ ਹੈਗਾ ਫਿਰ ਸੀਏ ਦਾ ਸਵਾਲ ਹੈ ਇੱਥੇ ਪਾਕਿਸਤਾਨ ਤੋਂ ਸਾਡੀਆਂ ਬੀਬੀਆਂ ਆਈਆਂ ਹੋਈਆਂ ਵੇਈਆਂ ਹੋਈਆਂ ਵੀ ਵੀ 25 ਸਾਲ ਹੋ ਗਏ ਹੈ ਉਹਨਾਂ ਨੂੰ ਇੱਥੋਂ ਹਿੰਦੁਸਤਾਨ ਦੀ ਨਾਗਰਤਾ ਨਹੀਂ ਦੇ ਰਹੇ ਜਦ ਕਿ ਦੂਜਿਆਂ ਨੂੰ ਪਤਸੋਂ ਦੇ ਦਿੱਤੀ ਗਈ ਹੈ ਇਹ ਵੀ ਪਾਰਲੀਮੈਂਟ ਦੇ ਵਿੱਚ ਮੈਂ ਮਸਲਾ ਕੋਣਾ ਕਿ ਮੁਸਲਮਾਨਾਂ ਬੀਬੀਆਂ ਨੂੰ ਜਿਹੜੀਆਂ ਇੱਥੇ ਵਿਆਹੀਆਂ ਹੋਈਆਂ ਆਈਆਂ ਇਹਨਾਂ ਨੂੰ ਨਾਗਰਤਾ ਕਿਉਂ ਨਹੀਂ ਦੇ ਰਹੇ ਤੁਸੀਂ ਸਵੇ ਸਾਰੀਆਂ ਚੀਜ਼ਾਂ ਜਿਹੜੀਆਂ ਕਟਗਿੰਟੀਆਂ ਦੇ ਖਿਲਾਫ ਹੋ ਰਹੀ ਹੈ ਇਹਨਾਂ ਸਾਰਿਆਂ ਦਾ ਮੈਂ ਪਤਾ ਲੈਣਾ ਫਿਰ ਸਾਡੀ ਪਾਰਟੀ ਕਹਿੰਦੀ ਹੈ ਬਾਰਡਰ ਖੋਲੋ ਪਾਕਿਸਤਾਨ ਦੇ ਨਾਲ ਜਿੱਦੇ ਨਾਲ ਵਪਾਰ ਸ਼ੁਰੂ ਹੋਏ ਇੱਥੋਂ ਵੀ ਮਾਲ ਜਾਏ ਉਧਰੋਂ ਵੀ ਆਏ ਤੁਹਾਨੂੰ ਪਤਾ ਹੈ ਜਦ ਸਿੱਖ ਪਾਕਿਸਤਾਨ ਤੋਂ ਛੱਡਿਆ ਹੈ ਅੱਜ ਪਾਕਿਸਤਾਨ ਦੇ ਵਿੱਚ ਕਣਕ ਦੀ ਕਮੀ ਪੈ ਗਈ ਹੈ ਸਾਡੇ ਪੰਡਾਰ ਪਰੇ ਪਏ ਐ ਸਾਡਾ ਬੰਨਾ ਪਾਕਿਸਤਾਨ ਦੇ ਨਾਲ ਲੱਗਦਾ ਐ ਅਸੀਂ ਪਾਕਿਸਤਾਨ ਕਿਉਂ ਨਹੀਂ ਕੜਕ ਵਿੱਚ ਸਾਦੇ ਪਾਕਿਸਤਾਨ ਰੂਸ ਤੋਂ ਕੜਕ ਕਿਉਂ ਮੰਗਾ ਰਿਹਾ ਜਦੋਂ ਸਾਡੇ ਕੋਲੇ ਹੈਗੀ ਐ ਅਸੀਂ ਦੇ ਸਕਦੇ ਐ ਤੇ ਯਕੀਨਨ ਜੇ ਸਾਡਾ ਜੋਰ ਪੂਰਾ ਪੈ ਗਿਆ ਅੰਬਰ ਸਰ ਤੇਹਰ ਹੋਰ ਨੂੰ ਸਾਡੀ ਪਾਰਟੀ ਨੇ ਇੱਕ ਕਰ ਦੇਣਾ سویر دا، تسی کا تھی ناشتہ لاہور چاؤ شام دی روٹی امرتسر کھا کھلے کر دیں لاہور دل... پھر میں انہوں سارا کچھ دس چکیا ہے گھن سا چون نشان بالتی ہے پہلی تریق نو ووٹا پہنی ہے ਮੈਂ ਸਾਰਿਆਂ ਨੂੰ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹੈ ਕਿ ਤੁਸੀਂ ਬਾਲਟੀ ਦੇ ਨਿਸ਼ਾਨ ਦੇ ਉੱਤੇ ਆਪਣਾ ਬਟਨ ਦਬਾ ਕੇ ਅਕਾਲੀ ਦਾ ਨੰਬਰ ਸਰ ਨੂੰ ਪਾਰਲੀਮੈਂਟ ਦੇ ਵਿੱਚ ਪੇਰਨਾ ਹੈ ਮੈਨੂੰ ਤੁਹਾਡੇ ਉੱਤੇ ਪੂਰਾ ਯਕੀਨ ਹੈ ਤੁਸੀਂ ਜੋ ਕਹਿੰਦੇ ਹੋ ਉਹ ਕਰਦੇ ਨਿਓ ਸੋ ਮੈਂ ਆਸ ਕਰਦਾ ਹਾਂ ਫਤਿਹ ਦੀ ਤੇ ਫਤਿਹ ਅਰਜ਼ ਕਰਦੇ ਵਾਇਕ ਜੀ ਦਾ ਖਾਲਸਾ ਵਾਇਕ ਜੀ ਦੀ ਫਤਿਹ ਤੇ ਸਲਾਮ ਅਲੇਕੁਮ ਵਾ ਰahmatullahi व ਬਰਕਾਤੁ